ਸ੍ਰੀ ਹਰਵਿੰਦਰ ਸਿੰਘ ਵਿਰਤ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਏਜੰਡੇ ਅਨੁਸਾਰ ਸਮਾਜ ਦੇ ਪੜੇ ਅੰਸਰਾਂ ਨਸ਼ਾ ਤਸਕਰਾ ਦੇ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਿੱਥੀ ਸਰਪਜੀਤ ਰਾਏ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਦੀ ਹਦਾਇਤ ਤੇ ਸ੍ਰੀ ਊਕਾਰ ਸਿੰਘ ਬਰਾੜ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਦੀ ਅਗਵਾਈ ਹੇਠ ਸਬ ਇੰਸਪੈਕਟਰ ਲਾਲ ਸਿੰਘ ਮੁਖ ਅਫਸਰ ਥਾਣਾ ਲੋਹੀਆ ਦੀ ਟੀਮ ਵੱਲੋਂ ਸੋਸ਼ਲ ਮੀਡੀਆ 'ਤੇ ਗੈਰ ਕਾਨੂੰਨੀ ਢੰਗ ਨਾਲ ਹਥਿਆਰਾਂ ਦੀ ਪ੍ਰਦਰਸ਼ਨੀ ਕਰ ਰਹੇ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਊਕਾਰ ਸਿੰਘ ਬਰਾੜ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ ਜ਼ਿਲ੍ਹਾ ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਐਸਆਈ ਹਰਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਟੀਮ पॉइंट लोहिया मौजूद सी के मुखबर खास वल्लो हाजिर आके खुफिया इतलाह दिखाई कि सोशल मीडिया पर फोटो वायरल है, जिस विच एक नौजवान अपने दोनों विच हथियार फड़ के गैर कानूनी ढंग हथियार की प्रदर्शनी कर रहा है जिस वलों सरकार वलों जनतक सोशल मीडिया पर हथियार का प्रदर्शन करन पूर्ण तौर पर पाबंदी कर हदायतों की उलंघना की गई है ਜੋ ਸੋਰਸ ਰਾਹੀਂ ਤਸਦੀਕ ਕਰਨ ਤੇ ਪਾਇਆ ਗਿਆ ਕਿ ਜਿਹੜਾ ਨੌਜਵਾਨ ਹਥਿਆਰਾ ਦੀ ਪ੍ਰਦਰਸ਼ਨੀ ਕਰ ਰਿਹਾ ਹੈ ਉਸ ਦਾ ਨਾਮ ਜਗਤਾਰ ਸਿੰਘ ਉਰਫ ਕਾਲੀ ਪੁੱਤਰ ਗਿਆਨ ਸਿੰਘ ਵਾਸੀ ਪਿੰਡ ਕਾਕੜਕਲਾ थाना ਲੋਹਿਆ ਜ਼ਿਲ੍ਹਾ ਜਲੰਧਰ ਦੱਸਿਆ ਜਿਸ ਤੇ ਐਸਆਈ ਹਰਵਿੰਦਰ ਸਿੰਘ ਨੇ ਮੁਕੱਦਮਾ ਨੰਬਰ 58 ਮਿਤੀ 26 ਮਈ 2025 ਜੁਰਮ 223 ਬੀ ਐਨ ਐਸ 2/7 54/18 ਹਸਲਾ ਇਕਟ ਖਾਣਾ ਲੋਹੀਆ ਦਰਜ ਰਜਿਸਟਰ ਕਰਕੇ ਦੋਸ਼ੀ ਜਗਤਾਰ ਸਿੰਘ ਉਰਫ ਕਾਲੀਪੁੱਤਰ ਗਿਆਨ ਸਿੰਘ ਵਾਸੀ ਪਿੰਡ ਕਾਕੜਕਲਾ थाना ਲੋਹੀਆ ਜ਼ਿਲ੍ਹਾ ਜਲੰਧਰ ਨੂੰ ਮੁਕੰਦਮਾ ਵਿੱਚ ਗ੍ਰਿਫਤਾਰ ਕੀਤਾ ਇਸ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਹੇਠ ਮੁਕਦਮੇ ਦਰਜ ਰਜਿਸਟਰ ਹਨ ਇਹ ਸੋਸ਼ਲ ਮੀਡੀਆ ਪਰ ਪ੍ਰਸਿੱਧੀ ਖੱਟਣ ਵਾਸਤੇ ਅਸਲਾ ਪਾਕੇ ਨਮਾਇਸ਼ ਕਰਦਾ ਹੈ ਤਾਂ ਜੇ ਨੌਜਵਾਨ ਪੀੜ੍ਹੀ ਅਤੇ ਪਬਲਿਕ ਪਰ ਇਸ ਦਾ ਪ੍ਰਭਾਵ ਪੈ ਸਕੇ ਜੋ ਇਸਨੇ ਅਸਲਾ ਪਾਕੇ ਸੋਸ਼ਲ ਮੀਡੀਆਨ ਪਰ ਆਪਣੀ ਫੋਟੋ ਅਤੇ ਵੀਡੀਓ ਵਾਇਰਲ ਕੀਤੀ ਹੈ ਉਸ ਅਸਲੇ ਬਾਰੇ ਪਤਾ ਕਰਨਾ ਹੈ ਕਿ ਇਹ ਅਸਲਾ ਕਿਸ ਦੇ ਨਾਮ ਪਰ ਹੈ ਅਤੇ ਕਿਸ ਜਗ੍ਹਾ ਪਰ ਇਹ ਵੀਡੀਓ ਸ਼ੂਟ ਕੀਤੀ ਗਈ ਹੈ ਇਸੇ ਤਰ੍ਹਾਂ ਪੁਲਿਸ ਵੱਲੋਂ ਮਾੜੇ ਅੰਸਰ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਾਲ ਨਾਲ ਹੀ ਪਬਲਿਕ ਨੂੰ ਇਸ ਦੇ ਮਾੜੇ ਪ੍ਰਭਾਵ ਬਾਰੇ ਵੀ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਨੰਦਰ ਅਧਿਆਤਿ ਦੇ ਮਾਨਯੋਗ ਐਸਐਸਪੀ ਸਰਦਾਰ ਰਵਿੰਦਰ ਸਿੰਘ ਵਰਕੀ ਜੀ ਵੱਲੋਂ ਮਾਨਯੋਗ ਡੀਜੀ ਸਾਹਿਬਾ ਨੂੰ ਜਾਰੀ ਹੁਕਮ ਦੀ ਪਾਲਣਾ ਕਰਨ ਲਈ ਸਖਤ ਨਿਸ਼ਾ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਇਸੇ ਤਰ੍ਹਾਂ ਲੜੀ ਦੇ ਤਾਤ ਕਾਰਵਾਈ ਕਰਦੇ ਹੋਏ ਆ ਮੁੱਖ ਅਫਸਰ ਥਾਣਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਗਤਾਰ ਸਿੰਘ ਗੇਲੀਸਖਾਨੀ ਪੁੱਤਰ ਗਿਆਨ ਸਿੰਘ ਵਾਸੀ ਪਿੰਡ ਕਾਕੜਗਣਾ ਥਾਣਾ ਲੋਹਗਿਆਂ ਸਬਰੀਨ ਸ਼ਾਹ ਕੋਲ ਜਿਸ ਨੇ ਸੋਸ਼ਲ ਮੀਡੀਆ ਉੱਪਰ ਅਥਿਆਹਾਂ ਦੀ ਨਮਾਇਸ਼ ਕਰਕੇ ਆਪਣੀਆਂ ਪੋਸਟਾਂ ਪਾਈਆਂ ਹੋਈਆਂ ਹਨ ਔਰ ਇਹ ਕਾਫੀ ਲਗਾ ਕਾਫੀ ਸਮਾਂ ਤੋਂ ਲਗਾਤਾਰ ਹੁਣ ਤੱਕ ਅਪਲੋਡ ਕਰਕੇ ਰੱਖਿਆ ਹਨ ਜਦੋਂ ਕਿ ਪੰਜਾਬ ਸਰਕਾਰ ਵੱਲੋਂ ਹਥਿਆਰਾਂ ਦੀ ਇਨਵੈਸਟ ਕਰਨਾ ਕਾਨੂੰਨੀ ਅਪਰਾਧ ਕਿਹਾ ਗਿਆ ਹੈ ਔਰ ਇਸ ਅਪਰਾਧ ਗਿਣਤ ਬਾਅਦ ਵੀ ਇਸ ਵਿਅਕਤੀ ਵੱਲੋਂ ਜੋ ਜਤਾਰ ਸਿੰਘ ਕਾਲੀਆ ਇਹਨੇ ਅਜੇ ਤੱਕ ਵੀ ਸੋਸ਼ਲ ਮੀਡੀਆ ਤੇ ਅਪਲੋਡ ਕਰਕੇ ਰੱਖਿਆ ਹੋਇਆ ਹੈ ਜੋ ਇਸ ਇਨਫੋਰਮੇਸ਼ਨ ਤੇ ਮੁਕੱਦਮਾ ਲਵ ਸਿੰਘ ਵੱਲੋਂ ਤੁਰੰਤ ਨ੍ਰਿੰਦਰਾਤਾ ਨ੍ਰਿੰਦਿਆ ਤਰ੍ਹਾਂ ਅਮਾਨਤਾਂ ਮੁਕਦਮਾ ਦਰਜ ਕੀਤਾ ਗਿਆ ਔਰ ਤ੍ਰੇਸਤੇ ਅਗਲੀ ਕਾਰਵਾਈ ਕਰਨ ਦੇ ਦੋਸ਼ੀ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਔਰ ਇਸ ਦੀ ਤਫतीश ਦੌਰਾਨ ਇਹ ਰੱਖਿਆ ਜਾ ਰਿਹਾ ਕਿ ਜਿਹੜੀ ਇਹਨੇ ਫੋਟੋ ਪਾਈਆਂ ਉਹਦੇ ਉੱਪਰ ਹਥਿਆਰ ਕਿੰਨੇ ਵਿਅਕਤੀਆਂ ਦੇ ਹਨ ਉਹ ਲਾਇਸੈਂਸੀ ਹਨ ਜਾਂ ਗੈਰਕਾਨੂੰਨੀ ਹਨ ਜੇਕਰ ਗੈਰਕਾਨੂੰਨੀ ਹਨ ਤਾਂ ਉਹਦੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਜੇਕਰ ਲਾਇਸੈਂਸੀ ਹੈ ਤੇ ਉਹਨਾਂ ਜਿਹੜੇ ਲਾਇਸੈਂਸ ਹੋਲਡਰ ਦੇ ਹਨ ਉਹਨਾਂ ਤੇ ਵੀ ਲੋੜੀਂਦੀਆਂ ਤਰਾਵਾਂ ਤਹਿਤ ਅਗਲੀ ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ ਸਖਤ ਤਾੜਨਾ ਕਿ ਕੋਈ ਵਿਅਕਤੀ ਜਿਹੜਾ ਇਸ ਕਾਨੂੰਨ ਦੀ ਉਲੰਘਣਾ ਨਹੀਂ ਕਰ ਸਕਦਾ ਕੋਈ ਸੋਸ਼ਲ ਮੀਡੀਆ ਤੇ ਅਪਲੋਡ ਨਹੀਂ ਕਰ ਸਕਦਾ ਔਰ ਇਹ ਇਸੇ ਕਰਕੇ ਜਿਹੜਾ ਜਿਹੜਾ ਜਗਤਾਰ ਸਿੰਘ ਕਾਲੀਆ ਜੋ ਕਿ ਅਪਰਾਧੀ ਕਿਸਮ ਦਾ ਵਿਅਕਤੀ ਹੈ ਇਹਦੇ ਖਿਲਾਫ ਪਹਿਲਾਂ ਵੀ ਤਿੰਨ ਵੱਖ-ਵੱਖ ਧਰਾਵਾਂ ਤਹਿਤ سنگੀਨ ਮੁਕੱਦਮੇ ਦਰਜਨ ਔਰ ਇਹ ਜਮਾਨਤ ਤੇ ਆਇਆ ਹੋਇਆ ਇਹ ਇਸ ਦੇ ਖਿਲਾਫ ਵੀ ਲੋੜਿੰਦਿਆ ਕਾਰਵਾਈ ਕੀਤੀ ਜਾ ਚੁੱਕੀ ਆ ਕੱਲ ਮਾਨਜੋਗਦਾਤਾ ਤੇ ਪੇਸ਼ ਕਰਕੇ ਅਗਲੀ ਤੁਕਤੀਸ਼ਵੀ ਜਿਹੜੀ ਆ ਮੁਕੰਮਲ ਕੀਤੀ ਜਾਵੇਗੀ ਥੈਂਕ ਯੂ